ਦੋਸਤੋ ਨਮਸਕਾਰ ਰੌਸ਼ਨੀ ਪੰਜਾਬ ਦੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਬਾਬਸਤੀ ਵਿੱਚ ਇੱਕ ਲੜਕੇ ਦਾ ਇੱਕ ਅਜੀਬ ਮਾਮਲਾ ਸਾਹਮਣੇ ਆਇਆ ਹੈ। ਲੜਕੇ ਨੇ ਮੋਬਾਈਲ ਤੋੜੇ, LED ਤੋੜੀ। ਇਸ ਤੋਂ ਬਾਅਦ ਇੱਕ ਬਾਰੀ ਵਿੱਚ ਆਪਣੇ ਆਪਣਾ ਹੱਥ ਮਾਰ ਕੇ ਆਪਣੇ ਸੱਟਾਂ ਲਗਵਾਈਆਂ। ਡੀਐਸਪੀ ਅਤੇ ਐਮਰਜੈਂਸੀ ਬਲੱਡ ਡੋਨਰ ਸੇਵਾ ਦੀ ਐਂਬੂਲੈਂਸ ਮੌਕੇ ਤੇ ਪਹੁੰਚੀ। ਐਮਰਜੈਂਸੀ ਬਲੱਡ ਡੋਨਰ ਦੀ ਐਂਬੂਲੈਂਸ ਨੇ ਮੌਕੇ ਤੇ ਲੜਕੇ ਨੂੰ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕੀ ਹੈ ਪੂਰਾ ਮਾਮਲਾ ਆਓ ਦੇਖਦੇ ਹਾਂ ਅਸ਼ੋਕ ਬੰਦਲ ਦੀ ਇਸ ਰਿਪੋਰਟ ਦੇ ਵਿੱਚ ਮੇਰਾ ਨਾਮ ਹਰਿੰਦਰ ਸਿੰਘ ਆ ਜੀ ਆਵਾਸਤੀ ਬੜੰਡਾ ਇਹ ਜਿਹੜਾ ਘਰ ਆਈ ਮੇਰੇ ਬ੍ਰਦਰ ਦਾ ਹੀ ਹਰਜਿੰਦਰ ਸਿੰਘ ਵੱਡਾ ਮੇਰੇ ਨਾਲ ਕੀ ਕੰਮ ਕਰਦੇ ਡੀਸਾ ਕੋਈ ਨਹੀਂ ਮਲਾਇਮ ਨੇ ਕੀ ਹੋਇਆ ਕੀ ਇੱਥੇ ਅੰਦਾਜ਼ਾ ਲਾਇਆ ਜਾਂਦਾ ਵੀ ਉਹ ਮੁੰਡੇ ਨੂੰ ਆਉਣਾ ਜਾਣਾ ਸੀਗਾ ਪਹਿਲਾਂ ਇਹਨਾਂ ਦੇ ਘਰੇ ਜੀ ਉਹਦੀ ਮਦਰ ਤੇ ਆਏ ਹੈ ਸਾਡੀ ਪਰਜਾਈ ਤੇ ਉਹ ਮੁੰਡੇ ਦੀ ਮਦਰ ਬਾਜ਼ਾਰ ਗਈਆਂ ਇਹਨੂੰ ਘਰੇ ਬਿਠਾ ਕੇ ਗਏ ਹੋਣਗੇ ਸਾਨੂੰ ਉਦੋਂ ਪਤਾ ਲੱਗਿਆ ਜੀ ਕਹਿੰਦੇ ਇੱਥੋਂ ਐਂਬੂਲੈਂਸ ਲੈ ਕੇ ਗਈਏ ਕਿਸੇ ਮੁੰਡੇ ਨੂੰ ਖੂਨਮ ਖੂਨ ਹੋਇਆ ਬੈਠਾ ਸੀਗਾ ਜਦੋਂ ਮੈਂ ਬਾਹਰ ਨਿਕਲਿਆ ਘਰੋਂ ਉਹ ਲੈਂਬੂਲੈਂਸ ਚਲੀ ਗਈ ਸੀ ਮੈਂ ਆ ਕੇ ਦੇਖਿਆ ਜੀ ਹਾਲ ਹੋਇਆ ਪਿਆ ਅਸੀਂ ਅੰਦਰ ਵੀ ਜਾ ਕੇ ਦੇਖਿਆ ਵੀ ਕੋਈ ਅੰਦਰ ਬੰਨਿਆ ਕੁਸ਼ਕਾਰ ਆ ਉਹ ਕਰਕੇ ਗਏ ਕੋਈ ਅੰਦਰ ਐ ਐਲ ਡੀ ਪਰ ਨਹੀਂ ਹੋਈ ਆ ਫੋਨ ਪੰਨਿਆ ਪਿਆ ਮੁੰਡੇ ਦੇ ਬੂਟ ਜਰਾਬਾ ਪੰਨਿਆ ਅੰਦਰ ਕਾਰਨ ਕਾਰਨ ਸਾਨੂੰ ਅਜੇ ਤਾਂ ਕੁਝ ਨਹੀਂ ਪਤਾ ਜੀ ਮੁੰਡੇ ਨੂੰ ਪਤਾ ਉਹ ਜਿਹਦੇ ਨਾਲ ਵਾਪਰੀ ਹੈ ਘਟਨਾ ਉਹ ਮੁੰਡਾ ਉਹ ਮੁੰਡਾ ਤੁਹਾਨੂੰ ਦੱਸਿਆ ਜੀ ਮੁਲਾਜ਼ਮਤ ਦਾ ਮੁੰਡਾ ਉਹ ਵੀ ਮੈਂ ਹਾਂਜੀ ਇਹਨਾਂ ਦੇ ਘਰ ਆਉਣੇ ਜਾਣੀ ਹੈ ਬ੍ਰਦਰ ਮੈਂ ਮੈਂਟਲੀ ਫਿਟ ਹੈ ਜੀ ਉਹ ਕਹਿ ਨਹੀਂ ਸਕਦਾ ਜੀ ਮੈਂ ਦੇਖਿਆ ਨਹੀਂ ਤੱਕ ਜੀ ਮੈਨੂੰ ਕੋਈ ਕਿਸੇ ਹੋਰ ਨੇ ਕਟ ਮਾਰ ਕੇ ਕਿਹਨੂੰ ਉਹੀ ਦੱਸੂਗਾ ਜੀ ਨਾਮ ਕੀ ਹੈ ਸ਼ੀਸ਼ਾ ਪੰਨਾ ਬਾ ਮੇਰੇ ਹਿਸਾਬ ਨਾਲ ਉਹ ਵੀ ਸ਼ੀਸ਼ੇ ਦੇ ਵਿੱਚ ਕੁਸਨ ਮਾਰਿਆ ਲੱਗਦਾ ਹੁਣੇ ਨਾਮ ਕੀ ਹੈ ਹਰਮਨਪ੍ਰੀਤ ਦੱਸ ਰਿਹਾ ਮੈਨੂੰ ਪੂਰਾ ਐਗਜੈਕਟ ਨੇਮ ਅੱਛਾ ਬੰਲਾ ਵੀ ਇਸ ਤਰ੍ਹਾਂ ਦੀ ਕੋਈ ਕਰਦਾ ਨਹੀਂ ਉਹ ਘਰੇ ਦੱਸਦੇ ਆ ਮੁਲਾਜ਼ਮ ਦੱਸ ਰਿਹਾ ਜੀ ਘਰੇ ਕਹਿੰਦੇ ਕਈ ਵਾਰੀ ਉਹਨੇ ਸਮਾਨ ਸੁਣ ਪੰਨਾ ਠੀਕ ਮੈਂ ਮੈਂ ਸ਼ਕਲ ਵੀ ਨਹੀਂ ਦੇਖੀ ਮੁੰਡੇ ਜੀ ਧੰਨਵਾਦ ਹੰਦੀਪ ਸਿੰਘ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਪੰਕਜ ਕੁਮਾਰ ਮੌਨੂ ਸਮਾਜ ਸੇਵੀ ਸੰਸਥਾ ਵਾਲਾ ਡੋਨਰ ਕੀ ਮਾਮਲਾ ਹੋਇਆ ਸੀ ਸਰ ਸਾਨੂੰ ਪ੍ਰੀਵ 3 ਵਜੇ ਦੇ ਪ੍ਰੀਵ 3 ਵਜੇ ਦੇ ਕੋਲੇ ਸਾਨੂੰ ਸਮਾਜ ਸੇਵੀ ਸੰਸਥਾ ਦੇ ਹੈਲਪਲਾਈਨ ਨੰਬਰ 9988501656 ਤੇ ਇੱਕ ਮੈਸੇਜ ਮਿਲਿਆ ਸੀ ਆਵਾ ਬਸਤੀ ਗਲੀ ਨੰਬਰ 3 ਦੇ ਕੋਲੇ ਕੋਈ ਘੁਸਪਾਰਾ ਹੈ ਜਿੱਥੇ ਦੀ ਮੁੰਡਾ ਫੁਨਮ ਫੁਨ ਡਿੱਗਿਆ ਹੋਇਆ ਇਹ ਮਾਮਲਾ ਲੱਗਦਾ ਸੀ ਸਰ ਕੁਝ ਕਹਿ ਨਹੀਂ ਸਕਦੇ ਪੁਲਿਸ ਆਈ ਆ ਪੁਲਿਸ ਜਾਂਚ ਚ ਵੱਲ ਰਹੀ ਹੈ ਮਲੇਕ ਨਾਮ ਦੇ ਆਉਂਦੀ ਜਿੱਥੇ ਤਾਂ ਸਾਡੀ ਐਂਬੂਲੈਂਸ ਟੀਮ ਤੇ ਵਰਸ ਰਹਾ ਮੁੰਡਿਆਂ ਨੇ ਦੱਸਿਆ ਭਈ ਹੰਦੀ ਹੱਡੀ ਦਿਸ ਰਹੀ ਆ ਬਾਹ ਦੇ ਵਿੱਚੋਂ ਇੰਨਾ ਖੂਨਮ ਖੂਨ ਉੱਚਾ ਜਿਹੜਾ ਘਰ ਦੇ ਵਿੱਚ ਆਪਾਂ ਗੜਿਆ ਮੇਨ ਜੇਟ ਤੋਂ ਤੇ ਅੰਦਰਲਾ ਘਰ ਇਹ ਜੇਟ ਹੋਊਗਾ ਤਰੀਬ 30 ਫੁੱਟ 35 ਫੁੱਟ ਦੇ ਪ੍ਰੀਮ ਆਪਾਂ ਬਾਹਰੋਂ ਫੜ ਕੇ ਦੇਖੀ ਤਾਂ ਦੂਰ ਤੱਕ ਖੂਨੀ ਖੂਨ ਦੇ ਇੱਦਾਂ ਤੇ ਐਂਬੂਲੈਂਸ ਵੀ ਖੂਨਮ ਖੂਨ ਭਰ ਦਿੱਤੀ ਆ ਮੁੰਡਾ ਇੱਥੋਂ ਦਾ ਲੈਣਾ ਨਾ ਮੁੰਡਾ ਹਲੇ ਇਨਾਂ ਦੇ ਘਰ ਦੇ कंफਿਊਜ਼ ਹੈ ਭਈ ਉਹ ਤਾਰੇ ਹਲੇ ਨਹੀਂ ਇੱਥੋਂ ਦਾ ਰਹਿਣ ਵਾਲਾ ਤੇ ਮੁੰਡੇ ਨੇ ਆਪਦਾ ਨਾਮ ਹਲੇ ਦੱਸਿਆ ਨਹੀਂ ਕਿ ਉਹ ਜੀ ਬਿਓਛ ਹੈ ਜਿੱਸੇ ਮੈਂ ਇਕੱਠਾ ਹੋਈ ਤੁਸੀਂ ਪਹੁੰਚਿਓ ਮੁੰਡਾ ਘਰੇ ਖੱਲੇ ਸੀਗੇ ਹਾਂਜੀ ਸਰ ਪੱਲਾ ਸੀ ਹੀ ਭਰੇ ਹੋਰ ਕੋਈ ਨਹੀਂ ਇਹ 25 ਤੋਂ 30 ਸਾਲ ਦੀ ਉਮਰ ਦਾ ਨੌਜਵਾਨ ਮੁੰਡਾ ਜੀ ਫਿਰ ਤੁਸੀਂ ਮੌਕੇ ਦੇ ਪੁਲਿਸ ਨੂੰ ਇਨਫੋਰਮ ਕੀਤਾ ਹਾਂਜੀ ਸਰ ਮੌਕੇ ਤੇ ਪੁਲਿਸ ਪਹੁੰਚ ਚੁੱਕੀ ਆਪਣੀ ਬੰਦੀ ਕਾਰਵਾਈ ਵਾਈ ਵਰ ਰਹੀ ਹੈ ਸਰ ਕੋਈ ਨਹੀਂ ਥੋੜਾ ਜਿਹਾ ਹਾਂ ਜੀ ਠੀਕ ਹੈ ਆਹ ਆਹ ਮਾਈਕ ਪਰ ਠੀਕ ਹੈ ਥੋੜਾ ਥੋੜਾ ਨੀਵੇਂ ਰੱਖੋ ਆਪਾਂ ਹਾਂ ਜੀ ਜੀ ਸਰ ਅੱਜ ਪੁੱਛਿਓ ਕਿ ਘਟਨਾਇਤ ਕਿਹੜਾ ਏਰੀਆ ਹੈ ਇਹ ਹਰਜਿੰਦਰ ਸਿੰਘ ਦਾ ਘਰ ਹੈ ਜਿਹੜਾ ਆਵਾਸਤੀ ਦੇ ਵਿੱਚ ਹੈਗਾ ਇਸ ਨੂੰ ਇੱਥੇ ਆ ਕੇ ਪਤਾ ਲੱਗਿਆ ਵੀ ਹਰਮਨਪ੍ਰੀਤ ਸਿੰਘ son of ਜੈਲਾ ਸਿੰਘ ਜੋ ਟੀਚਰ ਕੋਲ ਦਾ ਰਹਿਣ ਵਾਲਾ ਹੈ ਉਹ ਅੱਜ ਇੱਥੇ ਆਧਾ ਪੌਣਾ ਘੰਟਾ ਪਹਿਲਾਂ ਆਪਣੀ ਮਦਰ ਨਾਲ ਇਹਨਾਂ ਦੇ ਘਰੇ ਆਇਆ ਸੀਗਾ ਤੇ ਪਹਿਲਾਂ ਵੀ ਇਹ ਇੱਥੇ ਮਿਲ ਉਹਨਾਂ ਦੀ ਆਉਣੇ ਜਾਣੀਆਂ ਉਹ ਹਰਜਿੰਦਰ ਸਿੰਘ ਦੀ ਵਾਈਫ ਤੇ ਹਰਮਨਪ੍ਰੀਤ ਦੀ ਮਦਰ ਤਾਂ ਬਾਜ਼ਾਰ 'ਚ ਕੋਈ ਸ਼ੋਪਿੰਗ ਵਾਰਾ ਕਰਕੇ ਚੱਲ ਚਲੇ ਗਈਆਂ ਉਧਰ ਚਲੇ ਗਏ ਉਦੋਂ ਬਾਅਦ ਇਹਨੇ ਹਰਮਨਪ੍ਰੀਤ ਸਿੰਘ ਨੇ ਜਿਹੜਾ ਘਰ 'ਚ ਐਲੀਜੇ ਤੋੜਤੀ ਇੱਕ ਮੋਬਾਈਲ ਤੋੜਿਆ ਹੈ ਤੇ ਸ਼ੀਸ਼ੇ ਦੇ ਵਿੱਚ ਆਪਣੇ ਬਾਹ ਮਾਰੀਆਂ ਜਿਸ ਦੇ ਨਾਲ ਇਹ ਬਲੱਡ ਨਿਕਲਿਆ ਹੋਇਆ ਹੈ ਕਾਰਨ ਕਿਉਂ ਸਰ ਕਾਰਨ ਅਸੀਂ ਇੱਥੇ ਜਾ ਕੇ ਹਰਮਨਪ ਉਦੋਂ ਬਾਅਦ ਵੈਰੀਫਾਈ ਕਰਕੇ ਫਿਰ ਅਸਲ ਕਰਨਾ ਬਦਲ ਗੂ ਕੀ ਕਾਰਨ ਹੋਇਆ ਤਾਂ ਕੋਣ ਮਿਲਿਆ ਸਰ ਪਰਿਵਾਰ ਦੇ ਤੁਹਾਡੇ ਇੱਥੇ ਹਰਜਿੰਦਰ ਸਿੰਘ ਦਾ ਬਰਦਰ ਮਿਲਿਆ ਜਿਹਨੂੰ ਸਾਨੂੰ ਸਾਨੂੰ ਦੱਸੀਏ ਵੀ ਆਹ ਗੱਲਬਾਤ ਹੋਈ ਆ ਅਸਲ ਤਾਂ ਹਰਮਨਪ੍ਰੀਤ ਸਿੰਘ ਨੂੰ ਮਿਲ ਕੇ ਅਸਲ ਕਰਨਾ ਬਦਲ ਗੂ ਸਰ ਕੋਈ 100% ਨਹੀਂ ਕਿ ਪਰਿਵਾਰ ਕੀ ਤੇਰਾ ਨਹੀਂ ਨਹੀਂ ਇਹ ਪਤਾ ਲੱਗਾ ਵੀ ਉਹਨੇ ਆਪਣੇ ਆਪ ਜਿਹੜੀ ਸ਼ੀਸ਼ੇ ਦੇ ਵਿੱਚ ਬਾਹ ਮਾਰੀ ਆ ਉਸ ਤੋਂ ਬਾਅਦ ਇਹ ਬਲੱਡ ਡੁੱਲਿਆ ਹੋਇਆ ਤੇ ਉਸ ਤੋਂ ਕੁੱਟ ਵੀ ਡਿੱਗੀ ਹੋਈ ਆ ਤੇ ਨਾਲ ਐਲਈਡੀ ਤੇ ਮੋਬਾਈਲ ਤੋੜਿਆ ਹੋਇਆ ਸਰ ਡਿਪਰੈਸ਼ਨ ਦਾ ਮਰੀਜ਼ ਲੱਗਦਾ ਹੀ ਦੇਖੇ ਇਹ ਤਾਂ ਉਸ ਤੋਂ ਮਾਂ ਮਿਲਣ ਤੋਂ ਬਾਅਦ ਡਾਕਟਰ ਸਾਹਿਬ ਮਿਲ ਕੇ ਸਰ ਕਰ ਕਿੰਨਾ